ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੀ ਬੀਕੋ ਮਾਰਕੀਟ ਦੇ ਵਿੱਚ ਇੱਕ ਫਿਲਮੀ ਅੰਦਾਜ਼ ਦੇ ਵਿੱਚ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਚੋਰ ਸਵਿਫਟ ਗੱਡੀ ਦੇ ਵਿੱਚ ਆਉਂਦੇ ਨੇ, ਨੇੜੇ ਲੰਘਦੀਆਂ ਸਰਕਾਰੀ ਬਿਜਲੀ ਦੀਆਂ ਤਾਰਾਂ ਦੇ ਉੱਤੇ ਕੁੰਡੀ ਕਨੈਕਸ਼ਨ ਕਰਕੇ ਤੇ ਉਸ ਤੋਂ ਬਾਅਦ ਆ ਜਿਹੜਾ ਆ ਸ਼ਟਰ ਨੂੰ ਕੱਟਿਆ ਜਾਂਦਾ ਆ ਤੇ ਸ਼ਟਰ ਕੱਟ ਕੇ ਵੱਡੀ ਚੋਰੀ ਕਰਕੇ ਲੈ ਜਾਂਦੇ ਨੇ। ਜਦੋਂ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਡੀ ਦੁਕਾਨ ਦੇ ਵਿੱਚੋਂ ਜਿਹੜੀ ਚੋਰੀ ਹੈ ਉਹਦੇ 'ਚ ਫਰਿੱਜ ਦੀਆਂ ਮੋਟਰਾਂ ਤੇ ਫਰਿੱਜਾਂ ਦੀਆਂ ਜਿਹੜੀਆਂ ਤਾਂਬੇ ਦੀਆਂ ਮੋਟਰਾਂ ਨੇ, ਉਹਨਾਂ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਮਹਿੰਗੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੋਰ ਚੱਕ ਕੇ ਲੈ ਗਏ ਨੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਸ਼ਟਰ ਕੱਟ ਕੇ ਚੋਰੀ ਕਰਦੇ ਚੋਰਾਂ ਦੀ ਆਵਾਜ਼ ਗਵਾਂਢੀਆਂ ਦੇ ਕੰਨਾਂ ਤੱਕ ਪਹੁੰਚਦੀ ਏ ਤੇ ਰਾਤ ਉੱਠ ਕੇ ਜਦੋਂ ਗਵਾਂਢੀ ਜਿਹੜੇ ਨੇ ਉਹ ਦੇਖਦੇ ਨੇ ਕਿ ਇੱਥੇ ਚੋਰ ਚੋਰੀ ਕਰ ਰਹੇ ਨੇ ਤਾਂ ਉਹ ਆਉਂਦੇ ਨੇ। ਇਸ ਤੋਂ ਪਹਿਲਾਂ ਕਿ ਉਹ ਉਹਨਾਂ ਚੋਰਾਂ ਨੂੰ ਕਾਬੂ ਕਰਦੇ, ਕਾਬੂ ਕਰਨ ਤੋਂ ਪਹਿਲਾਂ ਹੀ ਚੋਰਾਂ ਨੂੰ ਸ਼ਾਇਦ ਭਣਕ ਲੱਗ ਜਾਂਦੀ ਹੈ, ਜਿਸ ਦੇ ਕਰਕੇ ਚੋਰ ਇੱਥੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਉਧਰ ਜਦੋਂ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਦੁਕਾਨ ਕਰੀਬ ਸੱਤ ਵਜੇ ਬੰਦ ਕਰਕੇ ਜਿਹੜਾ ਆ ਚਲੇ ਜਾਂਦੇ ਆ ਤੇ ਦੁਕਾਨ ਜਦੋਂ ਅਸੀਂ ਬੰਦ ਕਰਕੇ ਚਲੇ ਜਾਂਦੇ ਆ ਉਸ ਤੋਂ ਬਾਅਦ ਜਿਹੜਾ ਆ ਇੱਥੇ ਚੋਰ ਪਹੁੰਚਦੇ ਨੇ ਸਵਿਫਟ ਗੱਡੀ ਦੇ ਵਿੱਚ, ਜੋ ਕਿ ਸਰਕਾਰੀ ਤਾਰਾਂ ਦੇ ਉੱਤੇ ਕਨੈਕਸ਼ਨ ਕਰਕੇ ਤੇ ਮ- ਆ ਇੱਕ ਕਟਰ ਚਲਾ ਕੇ ਕਟਰ ਦੇ ਨਾਲ ਸ਼ਟਰ ਨੂੰ ਵੱਢ ਕੇ ਤੇ ਉਸ ਤੋਂ ਬਾਅਦ ਆ ਜਿਹੜਾ ਆ ਵੱਡੀ ਚੋਰੀ ਨੂੰ ਅੰਜਾਮ ਦੇ ਜਾਂਦੇ ਨੇ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵੱਧ ਰਹੀਆਂ ਚੋਰੀਆਂ ਦਾ ਜਿਹੜਾ ਆ ਉਹ ਸਾਰੇ ਦਾ ਸਾਰਾ ਅ, ਜਿਹੜਾ ਆ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਚੋਰ ਆ ਕਿਵੇਂ ਭਜਾਏ ਗਏ ਨੇ। ਚੋਰਾਂ ਨੂੰ ਭਜਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਏ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਅ, ਜਿਹੜੀ ਚੋਰੀ ਏ ਉਹ ਹੋ ਹੀ ਜਾਂਦੀ ਏ।
ਜਤਿੰਦਰ ਕੁਮਾਰ।
ਅੱਛਾ, ਕੀ ਹੋਇਆ ਕਿ
ਇਹ ਰਾਤ ਨੂੰ ਹੀ ਆਏ ਨੇ, ਅਸੀਂ ਸਾਢੇ ਸੱਤ ਵਜੇ ਘਰੋਂ ਗਏ ਆ, ਘਰ ਗਏ ਆ। ਉਸ ਤੋਂ ਬਾਅਦ ਕੋਈ ਦਸ ਸਾਢੇ ਦਸ ਵਜੇ ਨਾਲ ਉਹਨਾਂ ਤਾਲੇ ਤੂਲੇ ਤੋੜ ਕੇ ਵੱਢ ਵੁੱਢ ਕੇ ਤੇ ਮਾਲ ਲੈ ਗਏ ਨੇ।
ਕਿੱਦਾਂ ਚੋਰੀ ਕੀਤੀ, ਕੀ ਚੋਰੀ ਹੋਇਆ?
ਚੋਰੀ ਹੋਏ ਉਹਦੀਆਂ ਫਰਿੱਜ ਦੀਆਂ ਮੋਟਰਾਂ ਨੇ, ਕੋਈ ਏਸੀ ਦੀਆਂ ਮੋਟਰਾਂ ਨੇ, ਪੁਰਾਣੀਆਂ ਮਲਵਾਈ ਲੈਂਦੇ ਆ, ਉਹ ਉਹਨੂੰ ਚੁੱਕ ਕੇ ਲੈ ਗਏ ਨੇ।
ਤੇ ਫਿਰ ਕਟਰ ਨਾਲ ਕੀਤਾ, ਬੱਤੀ ਬੱਤੀ ਕਿੱਥੋਂ ਲਈ ਉਹਨਾਂ ਨੇ?
ਬੱਤੀ ਉਹ ਸਾਹਮਣੇ ਤਾਰ ਹੈ।
ਕਿੰਨੇ ਵਜੇ ਦੀ ਘਟਨਾ ਸਰ? ਕਿੰਨੇ ਕੁ ਵਜੇ ਦੀ ਘਟਨਾ?
ਇਹ ਕੋਈ ਸਾਢੇ ਦਸ ਦੀ ਗਿਆਰਾਂ ਵਜੇ ਦੀ ਹੋਏਗੀ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ
ਇਹ ਬਾਬੂ ਨੇ ਸ਼ਹਿਰ ਕਰਦੇ ਪਏ ਸੀ ਵਰਮਾ ਸਾਹਿਬ। ਇਹ ਕਿਤੇ ਜਾਣਾ ਜਾਣਾ ਕਿ ਆਵਾਜ਼ ਆਈ, ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਹੈ, ਨਾਲ ਕੋਠੀ ਇਹਨਾਂ ਦੀ। ਆਵਾਜ਼ ਆਉਣ ਕਰਕੇ ਇਹਨਾਂ ਨੇ ਟੈਲੀਫੋਨ ਕੀਤਾ ਵੀ ਇਦਾਂ ਦਾ ਦੇਖੋ ਆ ਕੇ ਤੁਹਾਡਾ ਕੀ ਹੋਣ ਡਿਆ। ਉਹਨੇ ਵੇਖਿਆ ਆ ਕੇ ਤੇ ਇਹਨਾਂ ਜਿਹਨੂੰ।
ਕੀ ਦੇਖਿਆ ਫਿਰ ਤੇ ਕੀ ਹੋਇਆ ਕੀ?
ਸਰ, ਅਸੀਂ ਤੇ ਸਰ ਸਾਢੇ ਸੱਤ ਵਜੇ ਕਲੋਜ਼ ਕਰਕੇ ਚਲੇ ਜਾਂਦੇ ਹਾਂ ਤੇ ਸਾਥੀ ਸਰ ਬਾਰਾਂ ਵਜੇ ਦੇ ਆਸ-ਪਾਸ ਸਾਨੂੰ ਕਾਲ ਆਈ ਹੈ। ਸਾਡੇ ਗੁਆਂਢ ਨਾਲ ਵਰਮਾ ਜੀ ਰਹਿੰਦੇ ਨੇ ਤੇ ਉਹ ਕਹਿ ਰਹੇ ਸੀ, ਕਹਿੰਦੇ ਤੁਹਾਡੀ ਦੁਕਾਨ ਤੇ ਕੁਛ ਚੋਰੀ ਹੋਈ ਹੈ ਤੇ ਤੁਸੀਂ ਆਓ ਜਰਾ। ਦੇਖਿਆ ਤੇ ਇੱਥੇ ਆ ਕੇ ਕਾਫੀ ਉਹਨਾਂ ਨੇ ਸ਼ਟਰ ਨੂੰ ਕੱਟਿਆ ਹੋਇਆ, ਤਾਲੇ ਵਗੈਰਾ ਕੱਟੇ ਹੋਏ ਪਏ ਸੀ ਇੱਥੇ। ਸਾਹਮਣੇ ਪਾਸੇ ਉਹਨਾਂ ਨੇ ਵਾਇਰਿੰਗ ਤੋਂ ਤੋਂ ਕੀਤੀ ਹੈ ਅਟੈਚਮੈਂਟ ਉਹ ਕਨੈਕਸ਼ਨ ਲਿੱਤਾ ਗ੍ਰਾਈਂਡਰ ਕਟਰ ਦਾ, ਉਹਨਾਂ ਨਾਲ ਸਾਰੀ ਕਟਿੰਗ ਕੀਤੀ ਗਈ ਹੈ ਤੇ ਕੁਛ ਸਮਾਨ ਚੋਰੀ ਕਰਕੇ ਲੈ ਗਏ ਹੈ।
ਫਿਰ ਜੋ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਤੁਸੀਂ ਉਹਨਾਂ ਦੇ ਪਿੱਛੇ ਦੌੜੇ?
ਨਹੀਂ ਸਰ, ਅਸੀਂ ਤਾਂ ਨਹੀਂ ਦੌੜੇ, ਅਸੀਂ ਤਾਂ ਹੈ ਹੀ ਨਹੀਂ ਸੀ ਮੌਜੂਦਾ ਤੇ ਸਾਡੇ ਗੁਆਂਢ ਦੇ ਹੈਗੇ ਨੇ, ਉਹਨਾਂ ਉਹਨਾਂ ਨੇ ਮਤਲਬ ਉਹਨਾਂ ਦਾ ਪਿੱਛਾ ਕੀਤਾ, ਜਿਸ ਕਰਕੇ ਥੋੜ੍ਹਾ ਜਿਹਾ ਉਹ ਭੱਜੇ ਉਹ, ਜਦੋਂ ਸਾਨੂੰ ਪਤਾ ਨਹੀਂ ਚੱਲਣਾ ਸੀ।
ਕਾਹਦੇ ਤੇ ਆਏ ਤੁਸੀਂ?
ਸਰ, ਉਹ ਕਾਰ ਵਿੱਚ ਆਏ ਕਹਿੰਦੇ।
ਕਾਰ ਵਿੱਚ ਆਏ ਸੀ।
ਹਾਂਜੀ, ਉਹ ਸਰ ਤਿੰਨ ਜਾਣੇ ਦਿਖ ਰਹੇ ਆ।
ਕਿੰਨੇ ਕੁ ਜਣੇ ਸੀ?
ਤੇ ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੂੰ ਸਰ ਰਾਤੀ ਬੁਲਾਇਆ ਸੀ, ਉਹਨਾਂ ਨੂੰ ਪੀਸੀਆਰ ਵਾਲੇ ਆਏ ਸੀ, ਰਿਪੋਰਟ ਦਰਜ ਕਰਾ ਦਿੱਤੀ ਗਈ ਹੈ ਤੇ ਸਵੇਰੇ ਅਸੀਂ ਸਰ ਉਹਨਾਂ ਨੂੰ ਚੌਂਕੀ ਕਹਿ ਕੇ ਆਏ ਹਾਂ। ਆਏ ਸੀ ਉਹਨਾਂ ਦੇ ਬੰਦੇ, ਕਹਿੰਦੇ ਕੋਈ ਨਹੀਂ, ਅਸੀਂ ਆਪਣਾ ਤੁਸੀਂ ਜਿੱਦਾਂ ਕੋਈ ਅਸੀਂ ਕਰਦੇ ਕੋਈ ਕਾਰਵਾਈ ਕਰਾਂਗੇ।